ਬਾਗੀ ਧੜੇ ਵੱਲੋਂ ਅੱਜ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ। ਪ੍ਰੈਸ ਕਾਨਫਰੰਸ ਦੌਰਾਨ Bibi Jagir Kaur ਨੇ ਕਿਹਾ ਕਿ ਲੰਘੇ ਸਮੇਂ ਅਸੀਂ ਸਾਰੇ ਆਗੂਆਂ ਨੇ ਸ਼੍ਰੀ Akal Takht Sahib ਵਿਖੇ ਹੋਈ ਗਲਤੀਆਂ ਦੀ ਮਾਫੀ ਮੰਗੀ ਸੀ ਤੇ ਅਕਾਲੀ ਦਲ ਦੇ ਸੁਧਾਰ ਤੇ ਪੁਨਰ ਸੁਰਜੀਤੀ ਦੀ ਗੱਲ ਕੀਤੀ ਸੀ। ਇਸ ਤੋਂ ਬਾਅਦ ਸ਼੍ਰੀ Akal Takht Sahib ਵੱਲੋਂ ਹੁਕਮਨਾਮਾ ਜਾਰੀ ਕੀਤਾ ਗਿਆ, ਪਰ ਹਜੇ ਤੱਕ ਉਸ ਹੁਕਮਨਾਮੇ ਦੀ ਪਾਲਣਾ ਨਹੀਂ ਹੋਈ ਹੈ। ਉਹਨਾਂ ਕਿਹਾ ਕਿ ਸ਼੍ਰੀ Akal Takht Sahib ਦੇ ਹੁਕਮਨਾਮੇ ਦੀ ਇਨ ਬਿਨ ਪਾਲਣਾ ਹੋਣੀ ਚਾਹੀਦੀ ਹੈ। ਉਹਨਾਂ ਇਹ ਵੀ ਕਿਹਾ ਕਿ ਸ਼੍ਰੀ Akal Takht Sahib ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤੇ ਝੂਠੇ ਇਲਜ਼ਾਮ ਲਾਏ ਜਾ ਰਹੇ ਹਨ, ਉਹਨਾਂ ਦੀ ਕਿਰਦਾਰਕੁਸ਼ੀ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਜਥੇਦਾਰ ਸ਼੍ਰੀ Akal Takht Sahib ਇਸ ਮਾਮਲੇ ਨੂੰ ਆਪਣੇ ਪੱਧਰ ਤੇ ਦੇਖਣ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਇੱਕ ਸਿੱਖ ਸ਼ਖਸੀਅਤ ਹਨ, ਉਹਨਾਂ ਨੇ ਵੱਡੀਆਂ ਜ਼ਿੰਮੇਵਾਰੀਆਂ ਨਿਭਾਈਆਂ ਹਨ, ਉਹ ਇੱਕ ਧਰਮ ਪ੍ਰਚਾਰਕ ਵੀ ਹਨ ਅਤੇ ਅਜਿਹੀ ਸ਼ਖਸੀਅਤ ਤੇ ਇਹੋ ਜਿਹੇ ਇਲਜ਼ਾਮ ਲਾਉਣਾ ਬਹੁਤ ਹੀ ਨਿੰਦਣਯੋਗ ਹੈ।
ਜੋ ਅੱਜ ਪੰਥਕ ਤੌਰ ਦੇ ਉੱਤੇ ਜਾਂ Punjab ਦੇ ਹਾਲਾਤਾਂ ਦੇ ਸੰਬੰਧ ਵਿੱਚ ਲਗਾਤਾਰ Shiromani Akali Dal ਦੇ ਦਲ ਦੇ ਸੰਬੰਧ ਵਿੱਚ ਤੇ ਸ਼੍ਰੀ Akal Takht Sahib ਜੀ ਦੀ ਸਰਵ ਉੱਚਤਾ ਦੀ, ਸਿਧਾਂਤਾਂ ਦੀ, ਮਰਿਆਦਾ ਦੀ, ਪਰੰਪਰਾ ਦੇ ਸੰਬੰਧ ਵਿੱਚ ਜੋ ਅੱਜ ਕੁਝ ਜਿਹੜਾ ਇਸ ਵੇਲੇ ਅਕਾਲੀ ਦਲ ਦੇ ਆਪਣੇ ਆਪ ਨੂੰ ਮੁਦਈ ਕਹਾਉਂਦੇ ਹੈ, ਉਹਨਾਂ ਵੱਲੋਂ ਜੋ ਧੱਜੀਆਂ ਉਡਾਈਆਂ ਜਾ ਰਹੀਆਂ ਸ਼੍ਰੀ Akal Takht Sahib ਦੇ ਸਿਧਾਂਤਾਂ ਦੀਆਂ, ਉਹਦੇ ਸੰਬੰਧ ਵਿੱਚ ਕੁਝ ਵਿਚਾਰਾਂ ਕਰਨ ਵਾਸਤੇ ਤੁਹਾਡੇ ਨਾਲ ਤੁਹਾਨੂੰ ਤਕਲੀਫ ਦਿੱਤੀ। ਤੁਹਾਡਾ ਧੰਨਵਾਦ। ਤੁਸੀਂ ਥੋੜੇ ਸਮੇਂ ਦੇ ਤੁਹਾਨੂੰ ਸਮਾਂ ਦਿੱਤਾ, ਤੁਸੀਂ ਸਾਰੇ ਪਹੁੰਚੇ ਹੋ, ਮਿਹਰਬਾਨੀ। ਦੋ ਦਸੰਬਰ ਨੂੰ ਸ਼੍ਰੀ Akal Takht Sahib ਤੋਂ ਜੋ ਫੈਸਲਾ ਕੀਤਾ ਗਿਆ, ਹੁਕਮ ਸੀ, ਹਦਾਇਤ ਸੀ ਕਿ ਇਨ ਬਿਨ ਉਹ ਲਾਗੂ ਕੀਤਾ ਜਾਵੇ, ਕਿਉਂਕਿ ਬੜੇ ਲੰਬੇ ਸਮੇਂ ਤੋਂ Shiromani Akali Dal ਦੇ ਵਿੱਚ ਇੱਕ ਬਹੁਤ ਵੱਡੀ ਦੁਬਿਧਾ ਪਈ ਸੀ ਕਿ ਕੁਝ ਕਾਰਨਾਂ ਕਰਕੇ ਜਿਹੜੀਆਂ ਬਹੁਤ ਹੀ ਕੌਮ ਨੂੰ ਸੱਟ ਵੱਜੀ ਸੀ, ਬੜੀਆਂ ਦਰਦਨਾਕ ਘਟਨਾਵਾਂ ਵਾਪਰੀਆਂ ਸਨ। ਪੰਥਕ ਸੋਚ, ਸਿੱਖ ਸੋਚ Shiromani Akali Dal ਤੋਂ ਦੂਰੀ ਬਣਾ ਬੈਠੀ, ਸਿੱਖ ਵਿਦਵਾਨ ਸਾਡੇ ਤੋਂ ਦੂਰੀ ਬਣਾ ਬੈਠੇ। ਅਸੀਂ ਉਹ ਫਰਿਆਦ ਲੈ ਕੇ ਜੋ ਲੋਕਾਂ ਦੀ ਆਵਾਜ਼ ਸੀ, Punjab ਦੀ ਆਵਾਜ਼, ਉਹ ਸ਼੍ਰੀ Akal Takht Sahib ਤੇ ਗਏ। ਸਿਰਫ ਮੈਂ ਟੂਕ ਮਾਤਰ ਤੁਹਾਨੂੰ ਯਾਦ ਹੀ ਕਰਾਉਣਾ ਚਾਹੁੰਦੀ ਹਾਂ ਕਿ ਉੱਥੇ ਜਾ ਕੇ ਅਸੀਂ ਜਦੋਂ ਫਰਿਆਦ ਕੀਤੀ ਤੇ ਉੱਥੋਂ ਫਿਰ ਅੰਤ ਵਿੱਚ Shiromani Akali Dal ਦੇ ਜੋ ਪ੍ਰਧਾਨ ਸਨ ਉਸ ਵੇਲੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਉਹਨਾਂ ਨੇ ਉੱਥੇ ਜਾ ਕੇ ਸਾਰੀਆਂ ਗੱਲਾਂ ਨੂੰ ਮੰਨ ਕੇ ਆਪਣੀ ਝੋਲੀ 'ਚ ਪਾਇਆ ਕਿ ਜੋ ਵੀ ਗਲਤੀਆਂ ਹੋਈਆਂ ਉਹ ਮੈਂ ਸਵੀਕਾਰ ਕਰਦਾ। ਉਹਦੇ ਤਹਿਤ ਸ਼੍ਰੀ Akal Takht Sahib ਤੋਂ ਤੁਹਾਡੇ ਸਾਹਮਣੇ ਸਾਰਿਆਂ ਦੇ ਉੱਥੇ ਜਿਹੜੀਆਂ ਹੁਕਮਨਾਮੇ ਦੇ ਵਿੱਚ ਗੱਲਾਂ ਕਹੀਆਂ ਗਈਆਂ, ਕੁਝ ਧਾਰਮਿਕ ਤੌਰ ਦੇ ਉੱਤੇ ਤੇ ਤਨਖਾਹ ਜਿਹੜੀ ਸੀ ਭੁਗਤ ਲਈ ਗਈ, ਸੇਵਾ ਕਰ ਦਿੱਤੀ ਗਈ, ਪਰ ਕੁਝ ਕਿਉਂਕਿ ਉੱਥੇ ਮੀਰੀ ਪੀਰੀ ਦਾ ਸਿਧਾਂਤ ਹੈ, ਸ਼੍ਰੀ Akal Takht Sahib ਦੇ ਉੱਤੋਂ ਸਾਨੂੰ Shiromani Akali Dal ਨੂੰ ਹਦਾਇਤਾਂ ਵੀ ਕੀਤੀਆਂ ਜਾਂਦੀਆਂ, ਦਿਸ਼ਾ ਨਿਰਦੇਸ਼ ਵੀ ਦਿੱਤਾ ਜਾਂਦਾ ਹੈ, ਕਿਉਂਕਿ Shiromani Akali Dal ਸ਼੍ਰੀ Akal Takht Sahib ਤੋਂ ਸਿਰਜੀ ਗਈ ਪਾਰਟੀ ਹੈ, ਪੰਥਕ ਪਾਰਟੀ ਅਸੀਂ ਕਹਿੰਦੇ ਹਾਂ। ਅਸੀਂ ਹਮੇਸ਼ਾ ਜਿੱਥੇ ਗੁਰੂ ਨੂੰ ਸਨਮੁਖ ਰਹਿਣਾ, ਉੱਥੇ ਸ਼੍ਰੀ Akal Takht Sahib ਜੀ ਦੀਆਂ ਹਮੇਸ਼ਾ ਕਦਰਾਂ ਕੀਮਤਾਂ ਨੂੰ ਬਣਾ ਕੇ ਅਸੀਂ ਤੁਰਨਾ ਹੁੰਦਾ। ਸੋ ਉਹ ਸਾਰੀਆਂ ਗੱਲਾਂ ਜਿਹੜੀਆਂ ਸਨ, ਅੱਜ ਬੜੀ ਦੁਖਦਾਈ ਗੱਲ ਬਣੀ ਹੋਈ ਹੈ ਕਿ ਦੋ ਦਸੰਬਰ ਤੋਂ ਬਾਅਦ ਜਿਹੜਾ ਕਿਹਾ ਗਿਆ ਸੀਗਾ ਕਿ ਇਨ ਬਿਨ ਹੁਕਮਨਾਮਾ ਮੰਨਿਆ ਜਾਵੇ, ਪਰ ਉਹ ਜਿਹੜਾ ਹੁਕਮਨਾਮਾ ਸੀ ਉਹਨੂੰ ਚੀਰ ਫਾੜ ਕਰ ਦਿੱਤਾ ਗਿਆ, ਕਿਉਂਕਿ ਸੱਤ ਮੈਂਬਰੀ ਕਮੇਟੀ ਜਿਹੜੀ ਬਣਾਈ ਗਈ ਸੀ ਉਹਦੇ ਅਨੁਸਾਰ Shiromani Akali Dal ਦੀ ਪੁਨਰ ਸੁਰਜੀਤੀ ਵਾਸਤੇ ਇੱਕ ਭਰਤੀ ਦੀ ਨਿਗਰਾਨੀ ਕਰਨ ਵਾਸਤੇ ਉਹਨਾਂ ਨੂੰ ਹਦਾਇਤ ਸੀ। ਭਰਤੀ ਕਿਸ ਤਰ੍ਹਾਂ ਹੁੰਦੀ ਹੈ ਕਿ ਦਫ਼ਤਰ ਦੇ ਵਿੱਚ ਕਾਪੀਆਂ ਛਪਾਈਆਂ ਜਾਂਦੀਆਂ, ਸਾਰੇ ਹਲਕਿਆਂ ਦੇ incharge, leaders, workers, Shiromani committee member, ਹਰ ਕੋਈ ਉੱਥੋਂ ਜਾ ਕੇ ਉਹ ਕਲੈਕਟ ਕਰ ਸਕਦਾ ਹੈ ਤੇ ਫਿਰ ਜਾ ਕੇ ਅਸੀਂ ਆਪਣੇ ਵਰਕਰਸ ਕੋਲੋਂ ਉਹ ਭਰਾਈ ਕਰਦੇ ਹਾਂ। ਉੱਥੇ ਜਿਹੜੀ ਉਹਦੀ ਸੇਵਾ ਵੀ ਹੁੰਦੀ ਹੈ ਜਾਂ ਪਰਚੀ ਦੀ ਫੀਸ ਹੁੰਦੀ ਹੈ, ਉਹ ਸਾਰੀ ਇਕੱਠੀ ਕਰਾ ਕੇ ਦਫ਼ਤਰ 'ਚ ਜਮ੍ਹਾਂ ਕੀਤੀ ਜਾਂਦੀ ਹੈ। ਪਰ ਅਫਸੋਸ ਹੈ ਕਿ ਜਿਨ੍ਹਾਂ ਨੇ ਹੁਕਮਨਾਮਾ ਮੰਨਿਆ ਨਹੀਂ, ਉਹ ਅੱਜ ਕਬਜ਼ਾ ਕਰੀ ਬੈਠੇ ਆ, ਜਿਸ ਤਰ੍ਹਾਂ ਸਕੱਤਰ ਹੈ ਡਾਕਟਰ ਦਲਜੀਤ ਸਿੰਘ ਜੀ ਚੀਮਾ ਜਾਂ ਬਾਕੀ ਲੀਡਰ ਸਾਹਿਬਾਨ, ਭੂੰਦੜ ਸਾਹਿਬ ਜਿਹੜੇ ਵਰਕਿੰਗ ਵਰਕਿੰਗ ਪ੍ਰਧਾਨ ਬਣੇ। ਵਰਕਿੰਗ ਕਮੇਟੀ ਜੇ ਦੇਖਿਆ ਜਾਵੇ, ਚਲੋ ਅਸੀਂ ਚਾਹੁੰਦੇ, ਅਸੀਂ ਕਹਿੰਦੇ ਹਾਂ ਕਿ ਪਿਛਲੀ ਵਰਕਿੰਗ ਕਮੇਟੀ ਕੰਮ ਕਰ ਰਹੀ ਹੈ। ਵੈਸੇ ਤੇ ਜਿਹੜਾ ਸ਼੍ਰੀ Akal Takht Sahib ਤੋਂ ਹੁਕਮ ਸੀ, ਉਹ ਕਿਹਾ ਗਿਆ ਸੀ ਕਿ ਜਿਹੜੇ ਇਸ ਵੇਲੇ ਲੀਡਰਸ਼ਿਪ ਹੈ, ਲੀਡਰਸ਼ਿਪ ਵਿੱਚ ਸਭ ਤੋਂ ਪਹਿਲਾਂ ਪ੍ਰਧਾਨ ਦਾ ਅਹੁਦਾ ਹੁੰਦਾ ਹੈ, ਫਿਰ ਵਰਕਿੰਗ ਪ੍ਰਧਾਨ ਦਾ ਵੀ ਆ ਜਾਂਦਾ ਹੈ, ਫਿਰ ਵਰਕਿੰਗ ਕਮੇਟੀ ਵੀ ਆਉਂਦੀ ਹੈ। ਵੀ ਜਿਹੜੇ ਇਹ ਸਾਰੇ ਹੈ ਅੱਜ ਨੈਤਿਕਤਾ ਦੇ ਆਧਾਰ ਦੇ ਉੱਤੇ ਇਹ ਲੀਡਰਸ਼ਿਪ ਕਰਨ ਦੇ ਕਾਬਿਲ ਨਹੀਂ। ਇਹਦਾ ਮਤਲਬ ਸੀ ਕਿ ਪੁਨਰ ਸੁਰਜੀਤੀ ਕਰਨੀ ਜਿਹੜੀ ਹੈ ਉਸ ਅਨੁਸਾਰ ਹੋਣੀ ਸੀ, ਪਰ ਉਹ ਸਾਰਾ ਹੀ ਨਜ਼ਰ ਨਜ਼ਰ ਅੰਦਾਜ਼ ਕਰਕੇ ਉਹਨਾਂ ਨੇ ਆਪਣੇ ਲੈਵਲ ਦੇ ਉੱਤੇ ਉਹ ਨਾ ਮੰਨਦਿਆਂ ਹੋਇਆਂ ਆਪਣੇ ਲੈਵਲ ਤੇ ਆਬਜ਼ਰਵਰ ਲਾ ਲਾ ਕੇ, ਵੱਖ-ਵੱਖ ਡਿਊਟੀਆਂ ਲਾ ਕੇ ਤੇ ਕੁਝ ਜਿਹੜੀ ਸੱਤ ਮੈਂਬਰੀ ਕਮੇਟੀ ਬਣੀ ਸੀ ਉਹਨਾਂ ਦੇ ਜਿਹੜੇ ਮੈਂਬਰ ਸਨ, ਸਰਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ ਸਾਹਿਬ ਨੂੰ ਉਸ ਵੇਲੇ ਛੱਡ ਕੇ ਬਾਕੀ ਸਾਰਿਆਂ ਨੂੰ, ਕਿਸੇ ਨੂੰ ਰਾਜਸਥਾਨ 'ਚ, ਕਿਸੇ ਨੂੰ ਹਿਮਾਚਲ 'ਚ, ਕਿਸੇ ਨੂੰ ਜੰਮੂ ਕਸ਼ਮੀਰ 'ਚ ਟੁਕੜੇ ਟੁਕੜੇ ਕਰਕੇ ਉਹਨਾਂ ਨੇ ਸਾਰੀ ਭਰਤੀ ਜਿਹੜੀ ਸੀ ਉਹ ਵੇਰੂ ਖੇਰੂ ਕਰ ਦਿੱਤੀ। ਸੋ ਕਹਿਣ ਤੋਂ ਭਾਵ ਕਿ ਜਿਹੜਾ ਕੰਮ ਉਹਨਾਂ ਨੂੰ ਕਿਹਾ ਗਿਆ ਸੀ ਉਹਦੇ ਉਲਟ ਕੀਤਾ। ਜਿਹੜੀ ਤਿੰਨ ਦਿਨ ਦੇ ਵਿੱਚ ਉਹਨਾਂ ਨੇ ਰਿਪੋਰਟ ਦੇਣੀ ਸੀ ਪ੍ਰਧਾਨ ਦੀ ਅਸਤੀਫਾ ਪ੍ਰਵਾਨ ਕਰਕੇ ਜਾਂ ਬਾਕੀ ਲੀਡਰਾਂ ਦੇ ਅਸਤੀਫੇ ਪ੍ਰਵਾਨ ਕਰਕੇ, ਉਹ ਵੀ ਜਿਹੜੀ ਸੀ ਤਿੰਨ ਦੀ ਬਜਾਏ ਆਪਣੇ ਆਪ ਹੀ ਕਦੀ ਵੀਹ ਦਿਨ, ਕਦੀ ਦਸ ਦਿਨ ਅੱਗੇ ਵਧਾਈ ਗਏ। ਸੋ ਇਹ ਸਾਰੀਆਂ ਗੱਲਾਂ ਜੇ ਦੇਖੀਏ ਤੇ ਸ਼੍ਰੀ Akal Takht Sahib ਜੀ ਦੇ ਹੁਕਮਨਾਮਾ ਜਿਸ ਦਿਨ ਦੋ ਦਸੰਬਰ ਨੂੰ ਸੁਣਾਇਆ ਗਿਆ ਸੀ, ਦੁਨੀਆ ਭਰ ਦੇ ਲੋਕਾਂ ਵਿੱਚ ਇੱਕ ਸੁਨੇਹਾ ਗਿਆ ਸੀ ਕਿ ਸੱਚਮੁੱਚ ਹੀ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਤਖਤ ਜਿਸ ਮਕਸਦ ਵਾਸਤੇ ਸਾਜਿਆ ਸੀ, ਜਿਹੜਾ ਕਿ ਲੋਕਾਂ ਦੇ ਵਿੱਚ ਇੱਕ ਸ਼ਕਤੀਸ਼ਾਲੀ ਪ੍ਰਭਾਵ ਦਿੰਦਾ ਕਿ ਪੰਜ ਪ੍ਰਧਾਨੀ ਪ੍ਰਣਾਲੀ ਅਨੁਸਾਰ ਜਦੋਂ ਕਿਤੇ ਸਿੱਖ ਕੌਮ ਦੇ ਭੀੜ ਬਣੇ, ਜਦੋਂ ਕੋਈ ਸਿੱਖ ਕੌਮ ਦੀ ਮਰਿਆਦਾ ਨੂੰ ਢਾਹ ਲੱਗੇ, ਜਦੋਂ ਕਿਤੇ ਸਿੱਖ ਕੌਮ 'ਚ ਦੁਬਿਧਾ ਪੈਦਾ ਹੋਵੇ, ਉਹਨੂੰ ਖਤਮ ਕਰਨ ਵਾਸਤੇ, ਉਹਨੂੰ ਨਿਬੇੜਨ ਵਾਸਤੇ, ਉਹਨੂੰ ਠੀਕ ਕਰਨ ਵਾਸਤੇ ਪੰਜ ਪ੍ਰਧਾਨੀ ਪ੍ਰਣਾਲੀ ਅਨੁਸਾਰ ਉੱਥੇ ਬੈਠ ਕੇ ਗੁਰਮਤਾ ਕੀਤਾ ਜਾਂਦਾ ਤੇ ਗੁਰਮਤੇ ਅਨੁਸਾਰ ਸਿੱਖ ਕੌਮ ਨੇ ਉਸ ਤੇ ਪਹਿਰੇਦਾਰੀ ਕਰਨੀ ਹੁੰਦੀ। ਤਾਂ ਉਹ ਸਾਡਾ ਸਿਧਾਂਤ ਹੈ, ਸਾਡੀ ਪਰੰਪਰਾ ਹੈ, ਸਾਡੀ ਮਰਿਆਦਾ ਹੈ, ਸਾਡੀ ਰੀਤੀ ਹੈ। ਇਹ ਸਾਰੀਆਂ ਜਿਹੜੀਆਂ ਅੱਜ ਲੋਕਾਂ ਦੇ ਵਿੱਚ ਗੱਲ ਗਈ, ਬਾਕੀ ਧਰਮਾਂ ਦੇ ਲੋਕ ਵੀ ਸੋਚਣ ਲਈ ਮਜਬੂਰ ਹੋ ਗਏ ਕਿ ਸਾਡੇ ਕੋਲ ਵੀ ਇਸ ਤਰ੍ਹਾਂ ਦੀ ਤਾਕਤ ਹੋਵੇ ਜਿਹੜੀ ਅਸੀਂ ਸਾਰੀ ਕੌਮ ਨੂੰ ਸੁਨੇਹਾ ਦੇ ਸਕੀਏ। ਪਰ ਅਫਸੋਸ ਹੈ ਕਿ ਸਾਡੇ ਹੀ ਜਿਹੜੇ Shiromani Akali Dal, ਜਿਨ੍ਹਾਂ ਨੇ ਵਾੜ ਬਣ ਕੇ ਖਲੋਣਾ ਸੀ, ਜਿਨ੍ਹਾਂ ਵਾਸਤੇ ਇਹ ਸ਼੍ਰੀ Akal Takht Sahib ਦੇ ਤੋਂ ਇਹ ਪਾਰਟੀ ਸਿਰਜੀ ਗਈ ਸੀ, ਇਹ ਸਥਾਪਿਤ ਕੀਤੀ ਗਈ ਸੀ ਕਿ ਇਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੰਮਾਂ ਵਿੱਚ ਅਤੇ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਰਹਿਤ ਮਰਿਆਦਾ ਵਿੱਚ ਜਾਂ ਬਾਕੀ ਸਾਰੇ ਸਿਧਾਂਤਾਂ ਵਿੱਚ ਬਾਹਰ ਪ੍ਰਚਾਰ ਕਰਕੇ ਵਾੜ ਬਣ ਕੇ ਖੜੇ ਹੋਣਾ। ਅੱਜ ਉਹਨਾਂ ਨੇ ਹੀ ਸਾਰਾ ਕੁਝ ਵਾੜ ਜਦੋਂ ਖੇਤ ਨੂੰ ਖਾਣ ਲੱਗ ਜਾਵੇ ਤੇ ਉਸ ਸਿਧਾਂਤਾਂ ਦਾ ਜਿਹੜਾ ਲੀਰੋ ਲੀਰ ਹੋਣਾ ਜਾਂ ਕਤਲ ਹੋਣਾ, ਇਹ ਸੁਭਾਵਿਕ ਹੈ। ਅੱਜ ਦੁੱਖ ਹੈ ਇਸ ਗੱਲ ਦਾ ਕਿ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਫਿਰ ਛੇ ਜਨਵਰੀ ਨੂੰ ਜਥੇਦਾਰ ਸ਼੍ਰੀ Akal Takht Sahib ਨੇ ਫਿਰ ਦੁਹਰਾਇਆ। ਜਦੋਂ ਸਾਡੇ ਜਥੇਦਾਰ ਸਾਹਿਬਾਨ ਉੱਥੇ ਪਹੁੰਚੇ, ਇਹਨਾਂ ਨੇ ਜਾ ਕੇ ਬੇਨਤੀ ਕੀਤੀ, ਫਿਰ ਉਹਨਾਂ ਨੇ ਦੁਹਰਾਇਆ ਕਿ ਸੱਤ ਮੈਂਬਰੀ ਕਮੇਟੀ ਬਿਲਕੁਲ ਸਟੈਂਡ ਕਰਦੀ ਹੈ, ਉਸੇ ਤਰ੍ਹਾਂ ਨਿਗਰਾਨ ਕਮੇਟੀ ਬਣ ਕੇ ਕੰਮ ਕਰੇਗੀ। ਪਰ ਉਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਔਰ ਬਿਨਾਂ ਹੁਕਮ ਮੰਨੇ ਤੋਂ ਉਹਨਾਂ ਨੇ ਆਪਣੀ ਭਰਤੀ ਸ਼ੁਰੂ ਕਰ ਦਿੱਤੀ। ਗੱਲ ਭਰਤੀ ਦੀ ਨਹੀਂ ਹੈ, ਜੇ ਦੇਖਿਆ ਜਾਵੇ ਗੱਲ ਸ਼੍ਰੋਮਣੀ ਅਕਾਲੀ ਦੀ ਪੁਨਰ ਸੁਰਜੀਤੀ ਦੀ ਹੈ, ਕਿਉਂਕਿ ਉਸ ਵੇਲੇ ਜਿਹੜੀ ਸੱਤ ਮੈਂਬਰੀ ਕਮੇਟੀ ਇਸ ਲਈ ਬਣਾਈ ਸੀ ਕਿ ਸਾਰੇ ਇਕੱਠੇ ਹੋ ਕੇ ਭਰਤੀ ਕਰੋ ਤੇ ਪੁਨਰ ਸੁਰਜੀਤੀ ਹੋਵੇ, Shiromani Akali Dal ਤਕੜਾ ਹੋਵੇ, ਮਜ਼ਬੂਤ ਹੋਵੇ। ਪਰ ਅਫਸੋਸ ਹੈ ਕਿ ਜਿਹੜਾ Shiromani Akali Dal ਥੋੜਾ ਬਹੁਤਾ ਬਚਦਾ ਸੀ ਜਾਂ ਲੋਕਾਂ ਨੂੰ ਆਸ ਬੱਝੀ ਸੀ ਜਾਂ ਲੋਕਾਂ ਨੇ ਮਹਿਸੂਸ ਕੀਤਾ ਸੀ, ਸਕੂਨ ਮਿਲਿਆ ਸੀ ਕਿ ਅੱਜ Shiromani Akali Dal ਜਿਹਨੇ ਬੜੀ ਵੱਡੀ ਕੁਰਬਾਨੀਆਂ ਕੀਤੀਆਂ ਹਮੇਸ਼ਾ, ਜਿਹਨੇ Punjab ਦੀ ਧਰਤੀ ਦੀ ਐਮਰਜੈਂਸੀ ਵਰਗੀਆਂ ਲੜਾਈਆਂ ਲੜੀਆਂ, ਸੰਘਰਸ਼ ਲੜੇ ਹੈ ਪਾਣੀਆਂ ਦੀ ਖਾਤਰ ਜਾਂ ਕਿਸੇ ਚੰਡੀਗੜ੍ਹ ਦੀ ਖਾਤਰ ਜਾਂ ਬਾਕੀ ਸਾਰੇ ਮਸਲੇ ਸਨ, ਹਮੇਸ਼ਾ ਲੜਾਈ ਲੜੀ ਹੈ। ਅੱਜ ਉਹਨਾਂ ਨੂੰ ਕਿੱਡੀ ਵੱਡਾ ਅੱਜ ਨੁਕਸਾਨ ਹੋ ਰਿਹਾ। ਸੋ ਮੈਂ ਸਮਝਦੀ ਹਾਂ ਕਿ ਇੱਕ ਤੇ ਸਾਡੀ ਸਭ ਤੋਂ ਵੱਡੀ ਗੱਲ ਹੈ ਸ਼੍ਰੀ ਅਕਾਲ ਤਖ਼ਤ ਸਾਹਿਬ ਸਰਵ ਉੱਚਤਾ, ਉਹ ਸਰਵ ਉੱਚਤਾ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਪਾਰਟੀਆਂ ਉਤਾਰ ਠਾਹ ਹੁੰਦੀਆਂ ਰਹਿੰਦੀਆਂ, ਘਾਟਾ ਵਾਧਾ ਹੁੰਦਾ ਰਹਿੰਦਾ, ਲੇਕਿਨ ਸ਼੍ਰੀ Akal Takht Sahib ਇੱਕ ਵਾਰੀ ਜਿਹੜੀ ਬਿਲਡਿੰਗ ਸੀ ਉਹ ਢਹਿ ਢੇਰੀ ਕਰ ਦਿੱਤੀ ਸਰਕਾਰਾਂ ਨੇ। ਉਸ ਵੇਲੇ ਲੋਕਾਂ ਨੇ ਜਰ ਲਿਆ, ਭਾਵੇਂ ਦੁੱਖ ਬੜਾ ਸੀ, ਭਾਵਨਾਵਾਂ ਵੀ ਕਤਲ ਹੋਈਆਂ, ਲੇਕਿਨ ਉਹ ਜਰ ਲਿਆ, ਦੁਬਾਰਾ ਬਣ ਗਿਆ। ਪੁਨਰ ਸੁਰਜੀਤੀ ਵਾਸਤੇ ਅਸੀਂ ਸੰਘਰਸ਼ ਕਰ ਰਹੇ ਹਾਂ, ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਦੀ ਉਸ ਮਹਾਨਤਾ ਨੂੰ ਬਰਕਰਾਰ ਰੱਖਣ ਵਾਸਤੇ। ਕਿੰਨੇ ਲੋਕਾਂ ਦਾ ਦਿਲ ਟੁੱਟਦਾ ਜਿਸ ਵੇਲੇ ਉਸ ਦੇ ਸਿਧਾਂਤ ਆਂਚ ਆਉਂਦੀ। ਸੋ ਮੈਂ ਸਮਝਦੀ ਹਾਂ ਕਿ ਅੱਜ ਦੀ ਜਿਹੜੀ ਮੇਨ ਸੁਨੇਹਾ ਸੀ ਕਿ ਕੱਲ ਫਿਰ ਅਠਾਈ ਦਸੰਬਰ ਨੂੰ, ਅਠਾਈ ਜਨਵਰੀ ਨੂੰ ਇਹ ਮੀਟਿੰਗ ਰੱਖੀ ਗਈ ਸੀ, ਜਿਹੜੀ ਕਿ ਲੋਕਾਂ 'ਚ ਇੱਕ ਬੜੀ ਵੱਡੀ ਰਾਹਤ ਮਹਿਸੂਸ ਹੋ ਰਹੀ ਸੀ ਵੀ ਅੱਜ ਵੀ ਕੋਈ ਨਾ ਕੋਈ ਹੱਲ ਕੱਢੇਗਾ। ਪਰ ਇੰਨਾ ਲਮਕਾ ਪਾ ਦੇਣਾ ਜਾਂ ਇਧਰੋਂ ਉਧਰੋਂ ਦਬਾਅ ਪਾਈ ਜਾਣੇ, ਸ਼੍ਰੀ Akal Takht Sahib ਜੀ ਦੇ ਜਥੇਦਾਰ ਨੂੰ ਆਜ਼ਾਦ ਨਾ ਰਹਿਣ ਦੇਣਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆਜ਼ਾਦੀ ਵਾਸਤੇ ਅਸੀਂ ਲੜ ਰਹੇ ਹਾਂ, ਉਸ ਦੀ ਖੁਦ ਮੁਖਤਿਆਰੀ ਵਾਸਤੇ ਲੜ ਰਹੇ ਹਾਂ, ਸ਼੍ਰੀ Akal Takht Sahib ਜੀ ਦੀ ਹੋਂਦ ਵਾਸਤੇ ਅਸੀਂ ਲੜ ਰਹੇ ਹਾਂ। ਸਾਡਾ ਮੇਨ ਮਕਸਦ ਇਹ ਹੈ, ਸਾਨੂੰ ਕੋਈ ਕਿਸੇ ਕਿਸਮ ਦੇ ਅਹੁਦਿਆਂ ਦੀ ਲੋੜ ਨਹੀਂ। ਸਰਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ ਸਾਨੂੰ ਨਾ ਮੈਂਬਰ ਲਾਉਂਦੇ, ਨਾ ਅਬਜ਼ਰਵਰ ਲਾਉਂਦੇ, ਸਾਡੀ ਕੋਈ ਲੜਾਈ ਨਹੀਂ। ਸਾਨੂੰ ਮੈਂਬਰ ਨਾ ਵਿੱਚ ਪਾਉਣ, ਸਾਡੀ ਕੋਈ ਲੜਾਈ ਨਹੀਂ। ਪਰ ਲੜਾਈ ਇਸ ਗੱਲ ਦੀ ਹੈ, ਸੰਘਰਸ਼ ਇਸ ਗੱਲ ਦਾ ਹੈ ਕਿ ਸਾਡੇ ਜਿਹੜੇ ਸਰਵ ਉੱਚਤਾ ਹੈ ਸ੍ਰੀ Akal Takht Sahib ਦੀ, ਤੇ ਜੋ ਸਾਡੀਆਂ ਸਿਧਾਂਤ ਨੇ ਸਾਡੇ ਉਸ ਸੰਸਥਾਵਾਂ ਦੇ, ਤਿੰਨੇ ਸੰਸਥਾਵਾਂ ਸਾਡੀਆਂ ਅੱਜ ਕਮਜ਼ੋਰ ਹੋ ਰਹੀਆਂ ਔਰ ਇਸ ਕਮਜ਼ੋਰੀ ਵਾਸਤੇ ਸਾਨੂੰ ਬੜਾ ਸੁਚੇਤ ਹੋਣਾ ਪਏਗਾ, ਤਗੜੇ ਹੋ ਕੇ ਤੁਰਨਾ ਪਏਗਾ। ਮੈਂ ਤੁਹਾਡੇ ਰਾਹੀਂ ਸੁਨੇਹਾ ਦਿੰਦੀ ਹਾਂ, ਸ਼੍ਰੀ Akal Takht Sahib ਜੀ ਦੇ ਜਥੇਦਾਰ ਸਾਹਿਬ ਜੀ ਦੇ ਬੇਨਤੀ ਕਰ ਸਕਦੇ ਹਾਂ ਕਿ ਸਾਰੀ ਦੁਨੀਆ ਦੀਆਂ ਨਜ਼ਰਾਂ ਤੁਹਾਡੇ ਵੱਲ ਲੱਗੀਆਂ ਹੋਈਆਂ, ਸਾਰੇ ਸਿੱਖਾਂ ਦੀਆਂ ਨਜ਼ਰਾਂ ਲੱਗੀਆਂ ਹੋਈਆਂ ਔਰ ਹਰ ਪੰਜਾਬੀ ਅੱਜ ਪੀੜਤ ਹੈ ਕਿ ਸਾਡੀ ਸੰਸਥਾ ਵੀ ਬਚੇ, ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਤਕੜੀ ਹੋਵੇ, ਉਹ ਵੀ ਆਜ਼ਾਦ ਕੰਮ ਕਰੇ। ਔਰ ਅੱਜ ਅਫਸੋਸ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ, ਜਿਹਨੇ ਕਿ ਇਹ ਸਾਰੀ ਕਾਰਵਾਈ ਕਰਵਾਉਣੀ ਸੀ, ਅੱਗੇ ਹੋ ਕੇ ਮੁਖੀ ਸੀਗਾ, ਅੱਜ ਉਹ ਵੀ ਚੁੱਪ ਧਾਰ ਕੇ ਬੈਠ ਗਏ। ਅੱਜ ਜਿਹੜੇ ਸੰਸਥਾਵਾਂ ਵਿੱਚ ਕੰਮ ਕਰਨ ਵਾਲੇ ਜਥੇਦਾਰ ਸਾਹਿਬਾਨ, ਜਿਨ੍ਹਾਂ ਨੂੰ ਅਸੀਂ ਆਪ ਸਾਰਾ ਨਿਰੀਖਣ ਕਰਕੇ ਲਾਉਂਦੇ ਹਾਂ, ਇਹਦਾ ਮਤਲਬ ਕਿ ਜਦੋਂ ਕੋਈ ਤੁਹਾਡੇ ਬਾਜੇ ਗਾਈ ਵਜਾਈ ਜਾਵੇ, ਤੁਹਾਡੀ ਗੱਲ ਕਰੀ ਜਾਵੇ, ਉਦੋਂ ਤੱਕ ਤੇ ਉਹ ਸਿਆਣੇ ਹੈ, ਉਹ ਸੂਝਵਾਨ ਹੈ, ਉਹ ਵਿਦਵਾਨ ਹੈ। ਤੇ ਉਸ ਫਿਰ ਬਾਅਦ ਵਿੱਚ ਜੇ ਕੋਈ ਸੱਚ ਬੋਲਦਾ ਜਾਂ ਕੋਈ ਤੁਹਾਡੇ ਪਰੰਪਰਾਵਾਂ ਦੀ ਰਾਖੀ ਕਰਦਾ, ਉਹਨੂੰ ਤੁਸੀਂ ਇੰਨਾ ਜ਼ਲੀਲ ਕਰਦੇ ਹੋ ਕਿ ਕਿਰਦਾਰ ਕੁਸ਼ੀ ਕਰਨ ਤੱਕ ਵੀ ਤੁਸੀਂ ਜਾਂਦੇ ਹੋ। ਇਸ ਤਰ੍ਹਾਂ ਐਗਜ਼ਾਮਪਲ ਹੈ ਅੱਜ ਗਿਆਨੀ ਹਰਪ੍ਰੀਤ ਸਿੰਘ ਜੀ, ਜਿਨ੍ਹਾਂ ਦੀ ਅੱਜ ਕਿਰਦਾਰ ਕੁਸ਼ੀ ਵੀ ਕੀਤੀ ਜਾ ਰਹੀ ਹੈ, ਉਹਨਾਂ ਨੂੰ ਡੀਮੋਰਲਾਈਜ਼ ਕੀਤਾ ਜਾ ਰਿਹਾ ਹੈ, ਜਿਹੜਾ ਕਿ ਸਿੱਖ ਇਤਿਹਾਸ ਤੋਂ ਬਹੁਤ ਵੱਡਾ ਵਿਦਵਾਨ ਵੀ ਹੈ, ਪ੍ਰਚਾਰ ਵੀ ਕਰਦੇ ਰਹੇ ਔਰ ਉਹਨਾਂ ਨੇ ਸ਼੍ਰੀ Akal Takht Sahib ਦੇ ਉੱਤੇ ਦਮਦਮਾ ਸਾਹਿਬ ਵਿਖੇ ਬੜੀਆਂ ਵੱਡੀਆਂ ਜ਼ਿੰਮੇਵਾਰੀਆਂ ਨਿਭਾਈਆਂ ਔਰ ਲੋਕਾਂ ਦੇ ਵਿੱਚ ਹਮੇਸ਼ਾ ਧਰਮ ਦੇ ਪ੍ਰਚਾਰ ਦਾ ਪ੍ਰਸਾਰ ਕੀਤਾ। ਅੱਜ ਉਹਨਾਂ ਨੂੰ ਵੀ ਜਲੀਲ ਕੀਤਾ ਜਾ ਰਿਹਾ। ਸੋ ਮੈਂ ਸਮਝਦੀ ਹਾਂ ਕਿ ਸਾਨੂੰ ਬੜਾ ਸੂਝ-ਬੂਝ ਤੋਂ ਕੰਮ ਲੈਣਾ ਪਏਗਾ। ਕੌਮ ਨੂੰ ਹੋਰ ਦੁਬਿਧਾ 'ਚ ਨਾ ਪਾਇਆ ਜਾਵੇ, ਕੌਮ ਦਾ ਅੱਜ ਨੁਕਸਾਨ ਨਾ ਕੀਤਾ ਜਾਵੇ। ਕੌਮ ਅੱਜ ਬੇਰੁਖੇ ਨੂੰ ਹੋ ਰਹੀ ਹੈ, ਇਹਨੂੰ ਇਕੱਠਾ ਕਰਨ ਵਾਸਤੇ, ਪੰਥਕ ਸੋਚ ਨੂੰ ਇਕੱਠਾ ਕਰਨ ਵਾਸਤੇ, ਸਿੱਖ ਸੋਚ ਨੂੰ ਇਕੱਠਾ ਕਰਨ ਵਾਸਤੇ ਸ਼੍ਰੀ Akal Takht Sahib ਜੀ ਦੇ ਜਥੇਦਾਰ ਸਾਹਿਬ ਜੀ ਦੀ ਜਿੱਥੇ ਵੱਡੀ ਜ਼ਿੰਮੇਵਾਰੀ ਬਣਦੀ ਹੈ, ਉੱਥੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਵੀ ਸਾਰੇ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਹੁਣ ਅਸੀਂ ਦੁਬਿਧਾ ਹੀ ਪਾ ਪਾ ਕੇ ਜੇ ਅਸੀਂ ਪੰਥ ਦਾ ਨੁਕਸਾਨ ਕੀਤਾ, ਫਿਰ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਕੀ ਸੁਨੇਹਾ ਦੇਵਾਂਗੇ ਜਾਂ ਆਉਣ ਵਾਲੀ ਪੀੜ੍ਹੀਆਂ ਨੂੰ ਕੀ ਜਵਾਬ ਦੇਵਾਂਗੇ? ਸਾਡੇ ਵਾਸਤੇ ਇੱਕ ਬਹੁਤ ਵੱਡੀ ਤਕਲੀਫ ਦੀ ਗੱਲ। ਦੂਜਾ, ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਤਾ ਲੱਗਾ ਕਿ ਡਾਕਟਰ ਬੀ ਆਰ ਅੰਬੇਦਕਰ ਸਾਹਿਬ, ਜਿਨ੍ਹਾਂ ਨੇ ਸੰਵਿਧਾਨ ਦੀ ਜਦੋਂ ਰਚਨਾ ਹੋਈ ਸੀ, ਉਹਨਾਂ ਦੇ ਮੁਖੀ ਸਨ, ਚੇਅਰਮੈਨ ਸਨ ਕਮੇਟੀ ਦੇ, ਉਹ ਉਹਨਾਂ ਦਾ ਸੰਵਿਧਾਨ ਬਣਾਉਣ ਵਿੱਚ ਬਹੁਤ ਵੱਡਾ ਯੋਗਦਾਨ ਹੈ ਔਰ ਉਹਨਾਂ ਨੇ ਉਹਦੇ ਵਿੱਚ ਗਰੀਬਾਂ ਦਾ, ਮਜ਼ਲੂਮਾਂ ਦਾ, ਦੱਬੇ ਕੁਚਲੇ ਲੋਕਾਂ ਦਾ ਬਹੁਤ ਵੱਡਾ ਉਹਨਾਂ ਨੇ ਸੁਨੇਹਾ ਦਿੱਤਾ ਸੀਗਾ। ਤੇ ਉੱਥੇ ਜਿਹੜੀ ਜਿਹੜਾ ਸਾਡਾ ਗਲਿਆ ਬਣਿਆ ਹੋਇਆ ਸੁੰਦਰੀ ਸੁੰਦਰੀਕਰਨ ਕੀਤਾ ਸੀ ਮਾਰਗ ਦਾ, ਹੈਰੀਟੇਜ ਸਟਰੀਟ ਬਣੀ ਹੋਈ ਹੈ, ਉਹਦੇ ਸ਼ੁਰੂਆਤ ਦੇ ਵਿੱਚ ਉਹਨਾਂ ਦਾ ਬੁੱਤ ਲਾਇਆ ਗਿਆ। ਵੈਸੇ ਸਿੱਖ ਕੋਈ ਬੁੱਤ ਦੇ ਪੁਜਾਰੀ ਨਹੀਂ ਹੈ, ਲੇਕਿਨ ਸ਼ਖਸੀਅਤਾਂ ਦਾ ਸਤਿਕਾਰ ਕਰਨ ਵਾਸਤੇ, ਕੌਮ ਨੂੰ ਸੁਨੇਹਾ ਦੇਣ ਵਾਸਤੇ ਕਿ ਐਡੇ ਐਡੇ ਲੋਕ, ਐਡੇ ਐਡੇ ਮਹਾਨ ਸ਼ਖਸੀਅਤਾਂ ਸਾਡੇ ਇਸ Punjab ਦੀ ਧਰਤੀ ਨਾਲ ਜਾਂ ਸਾਡੀ ਕੌਮਾਂ ਦੇ ਵਿੱਚ ਪੈਦਾ ਹੋਏ ਹੈ, ਸਟੇਟਸਮੈਨ ਸੀਗੇ ਜਿਹੜੇ ਐਡੇ ਵੱਡੀਆਂ, ਉਹਨਾਂ ਦਾ ਸਤਿਕਾਰ ਕਰਨ ਵਾਸਤੇ ਉਹ ਕੀਤਾ ਗਿਆ ਸੀ, ਇਤਿਹਾਸ ਦੱਸਣ ਵਾਸਤੇ ਕੀਤਾ ਗਿਆ ਸੀ, ਸੁਨੇਹਾ ਦਿੱਤਾ ਗਿਆ ਸੀ। ਜਿੱਥੇ ਰਮਾਇਣ ਵਰਗਿਆਂ ਨੂੰ ਅਗਨ ਭੇਟ ਕੀਤਾ ਜਾਂਦਾ ਹੈ, ਜਿੱਥੇ ਮਹਾਨ ਸ਼ਖਸੀਅਤਾਂ ਦੇ ਬੁੱਤਾਂ ਦੀ ਛੇੜਛਾੜ ਕਰਕੇ ਲੋਕਾਂ ਦੇ ਮਨਾਂ ਨੂੰ ਠੇਸ ਪਹੁੰਚਾਈ ਜਾਂਦੀ ਹੈ, ਮੈਂ ਸਮਝਦੀ ਹਾਂ ਕਿ ਇਹਦੇ ਪਿੱਛੇ ਕੋਈ ਨਾ ਕੋਈ ਸ਼ਰਾਰਤੀ ਜਿਹੜੀ ਸੋਚ ਹੈ ਉਹ ਕੰਮ ਕਰ ਰਹੀ ਹੈ। ਔਰ ਸਭ ਤੋਂ ਵੱਡਾ ਦੁੱਖ ਮੈਨੂੰ ਉਸ ਵੇਲੇ ਲੱਗਾ ਕਿ ਜਦੋਂ ਸਾਡੇ ਸਾਡੇ ਹੀ ਇਲਾਕੇ ਤੋਂ ਹੁਸ਼ਿਆਰਪੁਰ ਤੋਂ ਚੁਣ ਕੇ ਗਏ ਮੈਂਬਰ ਪਾਰਲੀਮੈਂਟ, ਜਿਨ੍ਹਾਂ ਨੂੰ ਅਸੀਂ ਭਾਰਤ ਸਰਕਾਰ ਦੇ ਵਿੱਚ ਮੰਤਰੀ ਵੀ ਦੇਖਿਆ, ਲੇਕਿਨ ਅੱਜ ਜਦੋਂ ਉਹਨਾਂ ਨੇ ਇਹ ਸ਼ਬਦ ਕਹੇ ਕਿ ਉਸ ਨੂੰ ਸਿੱਧਾ ਦਰਬਾਰ ਸਾਹਿਬ ਨਾਲ ਜੋੜਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਜੋੜਿਆ, ਉਸ ਗਲਿਆਰਿਆਂ ਦੇ ਨਾਲ ਜੋੜਿਆ, ਦੁੱਖ ਹੋਇਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਐਸੀ ਸੰਸਥਾ ਹੈ ਜਿਹਨੂੰ ਪਿਓਰ ਸਿੱਖਾਂ ਦੀ ਸੰਸਥਾ ਕਹਿੰਦੇ ਹੈ, ਜਿਹੜੀ ਸਿੱਖਾਂ ਦੁਆਰਾ ਚੁਣ ਕੇ ਜਾਂਦੀ ਹੈ ਔਰ ਉੱਥੇ ਕਦੀ ਜਾਤ ਪਾਤ ਦੀ ਗੱਲ ਹੀ ਨਹੀਂ। ਉੱਥੇ ਦੇ ਹੈੱਡ ਗ੍ਰੰਥੀ, ਉੱਥੋਂ ਦੇ ਜਥੇਦਾਰ ਸ਼੍ਰੀ Akal Takht Sahib, ਉੱਥੇ ਸਾਰੇ ਸਿੰਘ ਸਾਹਿਬਾਨ, ਕੋਈ ਜਾਤ ਪਾਤ ਨਹੀਂ। ਸਾਨੂੰ ਨਹੀਂ ਪਤਾ ਹੁੰਦਾ ਕਿਹੜੀ ਜਾਤੀ ਦਾ, ਕਿਹੜੇ ਵਰਗ ਦਾ, ਕਿਹਦੇ ਨਾਲ ਸੰਬੰਧਿਤ ਹੈ, ਕੌਣ ਹੈ। ਅਸੀਂ ਕਦੀ ਉੱਥੇ ਕਿਹਾ ਹੀ ਨਹੀਂ ਕਿ ਐਸਸੀ ਕੌਣ ਹੈ, ਬੀਸੀ ਕੌਣ ਹੈ, ਜੱਟ ਕੌਣ ਹੈ ਜਾਂ ਬਾਕੀ ਬਰਾਦਰੀ ਕੌਣ ਹੈ। ਕਦੀ ਬਰਾਦਰੀਵਾਦ ਦੀ ਗੱਲ ਨਹੀਂ ਆਈ। ਪਰ ਅੱਜ ਜਦੋਂ ਉਹਨਾਂ ਨੇ ਕਿਹਾ, ਸਾਨੂੰ ਬਹੁਤ ਦੁੱਖ ਲੱਗਾ ਕਿ ਕਮ ਸੋ ਕਮ ਤੁਸੀਂ ਇਹ ਗੱਲ ਜੇ ਸਿੱਖਾਂ ਨਾਲ ਜੋੜਦੇ ਹੋ, ਇਹ ਉਹ ਸਿੱਖ ਹੈ ਜਿਨ੍ਹਾਂ ਨੇ ਜਦੋਂ ਕੜਾਹ ਪ੍ਰਸ਼ਾਦ ਦੀ ਦੇਗ ਨਹੀਂ ਸੀ ਮਨਜ਼ੂਰ ਹੋਈ, ਦਲਿਤ ਪਰਿਵਾਰਾਂ ਵਿੱਚੋਂ ਜਦੋਂ ਕੜਾਹ ਪ੍ਰਸ਼ਾਦ ਦੀ ਦਰਬਾਰ ਸਾਹਿਬ 'ਚ ਦੇਗ ਨਹੀਂ ਸੀ ਪ੍ਰਵਾਨ ਹੋਈ, ਉਸ ਵੇਲੇ ਸੰਘਰਸ਼ ਸ਼ੁਰੂ ਕੀਤਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੋਂਦ ਵਿੱਚ ਲਿਆਉਣ ਲਈ। ਉਸ ਵੇਲੇ ਸ਼ੁਰੂ ਹੋਇਆ ਸੀ ਜਦੋਂ ਕੜਾਹ ਪ੍ਰਸ਼ਾਦ ਦੀ ਦੇਗ ਪ੍ਰਵਾਨ ਨਹੀਂ ਸੀ ਕੀਤੀ ਗਈ ਤੇ ਸਿੱਖਾਂ ਨੇ ਜਦੋਜਹਿਦ ਕਰਕੇ ਉਹਦੇ ਰੋਸ ਵਿੱਚ ਫਿਰ ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਕੇ ਉੱਥੇ ਪ੍ਰਵਾਨ ਕਰਾ ਕੇ ਕਿ ਇਸ ਐਸਸੀ ਨੂੰ ਜਾਂ ਦਲਿਤਾਂ ਨੂੰ ਪਿੱਛੇ ਨਾ ਧੱਕਿਆ ਜਾਵੇ, ਇੱਥੇ ਸਭ ਬਰਾਬਰ ਹਨ ਗੁਰੂ ਘਰ ਦੇ ਵਿੱਚ, ਕਿਉਂਕਿ ਗੁਰੂ ਸਾਹਿਬ ਨੇ ਤੇ ਰੰਗਰੇਟੇ ਗੁਰੂ ਕੇ ਬੇਟੇ ਕਹਿ ਕੇ ਆਪਣੀ ਇੱਕ ਨਾਲ ਲਾਇਆ। ਇਹ ਦੁੱਖ ਹੋਇਆ ਸਾਨੂੰ ਕਿ ਜਦੋਂ ਉਸ ਨੇ ਇੱਕ ਲਫ਼ਜ਼ ਕਹੇ ਹੈ, ਮੈਂ ਸਮਝਦੀ ਹਾਂ ਕਿ ਇਹਦੇ ਵਿੱਚ ਭਾਰਤੀ ਜਨਤਾ ਪਾਰਟੀ ਜਾਂ ਨੀਤ ਵੀ ਹੈ ਤੇ ਨੀਅਤ ਵੀ ਹੈ।
ਹੋ ਸਕਦਾ ਉਹਨਾਂ ਦੀ ਨੀਤੀ ਤੇ ਨੀਅਤ ਜਿਹੜੀ ਹੈ ਇਹਦੇ ਵਿੱਚ ਜ਼ਾਹਰ ਹੁੰਦੀ ਹੋਵੇ, ਨਹੀਂ ਤੇ ਉਹਨੂੰ ਬੋਲਣ ਦੀ ਕੀ ਲੋੜ ਸੀ, ਉਹਨੂੰ ਕਹਿਣ ਦੀ ਕੀ ਲੋੜ ਸੀ, ਸਿੱਖਾਂ ਤੇ ਇਲਜ਼ਾਮ ਲਾਉਣ ਦੀ ਕੀ ਲੋੜ ਸੀ? ਅੱਜ ਸਿੱਖ ਜਦੋਂ ਤੁਸੀਂ ਪਾੜੇ ਪਾਓਗੇ ਜਾਤਾਂ ਬਰਾਦਰੀਆਂ ਵਿੱਚ, ਇਹ ਭਾਈਚਾਰਕ ਸਾਂਝ ਨੂੰ ਤੋੜੋਗੇ, ਇਹਦੀ ਨੀਤੀ ਜਿਹੜੀ ਹੈ, ਨੀਅਤ ਜਿਹੜੀ ਹੈ, ਉਹ ਕਿਸ ਉਹ ਪਾਰਟੀ ਨਾਲ ਸੰਬੰਧਿਤ ਹੈ, ਉਹਦੇ ਵਿੱਚੋਂ ਦਿਸਦੀ ਹੈ। ਸੋ ਮੈਂ ਸਮਝਦੀ ਹੈ ਕਿ ਅੱਜ ਮੈਂ ਉਹਦੀ ਨਿੰਦਾ ਵੀ ਕਰਦੀ ਹੈ ਔਰ ਡਾਕਟਰ ਅੰਬੇਦਕਰ ਸਾਹਿਬ ਜੀ ਦੀ ਜਿਹੜੀ ਬੁੱਤ ਨੂੰ ਕਿਸ ਨੇ ਆਂਚ ਆਂਦੀ ਹੈ, ਉਹਨੂੰ ਤੋੜ ਫੋੜ ਕਰਨ ਦੀ ਕੋਸ਼ਿਸ਼ ਕੀਤੀ, ਟੁੱਟਾ ਤੇ ਚਲੋ ਨਹੀਂ ਫੜ ਲਿਆ ਉਸ ਵੇਲੇ, ਸਭ ਕੁਝ ਹੋ ਗਿਆ। ਤੇ ਸਰਕਾਰ ਦਾ ਫਰਜ਼ ਬਣਦਾ ਹੈ ਕਿ ਉਹਨੂੰ ਚੰਗੀ ਤਰ੍ਹਾਂ ਅਸਲੀਅਤ ਤੌਰ ਦੇ ਉੱਤੇ ਵੀ ਉਹ ਆਇਆ ਕਿੱਥੋਂ, ਉੱਤੇ ਚੜਿਆ ਕਿਵੇਂ, ਪੌੜੀਆਂ ਕਿੱਦਾਂ ਲਾਈਆਂ, ਇਹ ਸਾਰਾ ਕੁਝ ਉਹਦੇ ਦਿਮਾਗ 'ਚ ਕਿਉਂ ਆਇਆ, ਇਹ ਸਾਰਾ ਕੁਝ ਜਾਂਚ ਹੋਣੀ ਚਾਹੀਦੀ ਹੈ ਤਾਂ ਜੋ ਭਾਈਚਾਰਕ ਸਾਂਝ ਜਿਹੜੀ ਹੈ ਉਹਨੂੰ ਕੋਈ ਆਂਚ ਨਾ ਆ ਸਕੇ।